ਦੋ, ਤਿੰਨ, ਤਿੰਨ, ਚਾਰ, ਚਾਰ ਫੰਕਸ਼ਨ ਸਾਨੂੰ ਹੋਰ ਆ।
ਅੱਛਾ। ਹਾਂਜੀ।
ਕੱਲ੍ਹ ਨੂੰ ਨਵਾਂ ਸਾਲ ਆ, ਮੈਂ ਤਾਂ ਕੁਝ ਕਹਿਣਾ ਚਾਹੁੰਦੀ ਬਾਕੀ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਦੇ ਦਿਓ ਸਾਰਿਆਂ ਨੂੰ,
ਹੈਂ? ਨਵੇਂ ਸਾਲ ਦੀਆਂ ਮੁਬਾਰਕਾਂ ਦਿੰਦੀ ਸਾਰਿਆਂ ਨੂੰ, ਸਾਰੀ ਫੈਮਿਲੀ ਨੂੰ, ਆਪਣੇ ਭੈਣ ਭਰਾਵਾਂ ਸਾਰਿਆਂ ਨੂੰ।
ਸਾਰੀ ਫੈਮਿਲੀ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਜੀ ਲੱਖ ਲੱਖ। ਤੇ
ਬਾਈ।
ਇਹ ਵਾਲੀਆਂ ਲਾਸਟ ਹੀ ਨਹੀਂ, ਸਾਢੇ ਅੱਠ ਸੌ ਦੀ ਚਾਦਰ ਉੱਦਾਂ, ਜੇ ਤੁਸੀਂ ਦੋ ਲੈਣੀਆਂ ਤਾਂ ਲੈਸ ਕਰ ਲੈਣਾ।
ਕਿੰਨੇ ਦੀ ਹੈ?
ਹੈਂ
ਇਹਦਾ ਅਹ, ਚੱਲਦੀ ਹੈ ਤਾਂ ਕਿੱਦਾਂ? ਫੜ ਲਓ ਇਹਨੂੰ।
ਡਾਂਗਾਂ ਨਾਲ ਹੁੰਦੀ ਲੜਾਈ, ਡਾਂਗਾਂ ਨਾਲ।
ਅੱਛਾ, ਫਿਰ ਡਾਂਗ ਮਾ ਇੱਕ ਦੂਜੇ ਦੇ ਮਾਰ ਦਿਆ ਕਰੋ।
ਹੂੰ। ਹਾਂ, ਫਿਰ ਡਾਂਗਾਂ ਹੀ ਵਰਦੀਆਂ।
ਲੜਾਈ ਤਾਂ ਡਾਂਗਾਂ ਨਾਲ ਹੁੰਦੀ ਆ, ਇਹ ਤਾਂ ਕੁਛ ਨਹੀਂ, ਪਰ ਜੇ ਛੋਟੀ ਲੜਾਈ ਹੁੰਦੀ ਆ ਉਹ ਤਾਂ ਥੋੜੀ ਕੁ ਸਹੀ ਹੁੰਦੀ,
ਉਹ ਛੋਟੀ ਥੋੜੀ ਹੁੰਦੀ ਆ।
ਛੋਟੀ ਹਲੇ ਥੋੜੀ ਹੁੰਦੀ ਆ,
ਵੱਡੀ ਖਤਰੇ ਵਾਲੀ ਲੜਾਈ ਹੁੰਦੀ ਵੱਡੀ।
ਖਤਰੇ ਵਾਲੀ ਹੁੰਦੀ। ਜੇ ਕੋਈ ਦਾਦੀ ਤੁਹਾਨੂੰ ਚੱਕ ਕੇ ਲਾਏ, ਤੁਸੀਂ ਕੀ ਕਰਨਾ?
ਮੈਨੂੰ ਚੱਕਣ ਵਾਲਾ ਕੌਣ ਜੰਮਿਆ?
ਹਾਂਜੀ, ਸਵਾਗਤ ਆ ਜੀ ਤੁਹਾਡਾ ਆਪਣਾ ਚੈਨਲ ਸਹਿਜ ਅਮਨ ਬਲੌਗ ਦੇ ਵਿੱਚ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬਲੌਗ। ਤੇ ਮੈਂ ਅੱਜ ਧੋਊਂਗਾ ਜਿੰਨੇ ਕੱਪੜੇ ਮੇਰੇ ਆ ਆਪਣੇ ਮੈਂ ਆਪੇ ਧੋ ਲੈਣੇ ਆ ਮਸ਼ੀਨ ਦੇ ਵਿੱਚ। ਇਹਨਾਂ ਨੂੰ ਮਸ਼ੀਨ ਚਲਾਉਣੀ ਨਹੀਂ ਆਉਂਦੀ ਹੈਗੀ, ਜਿਹੜੇ ਡਿਜੀਟਲ ਮਸ਼ੀਨਾਂ ਉਹਨਾਂ ਨੂੰ ਚਲਾਉਣੀ ਨਹੀਂ ਆਉਂਦੀ ਕਿਸੇ ਨੂੰ, ਤੇ ਮੈਨੂੰ ਨਹੀਂ ਆਉਂਦੀ ਚਲਾਉਣੀ।
ਨੋ ਬੇਬੀ।
ਤੇ ਆਹ ਸਹਿਜੂ ਨੇ ਅੱਜ ਨਵਾਂ ਸੂਟ ਪਾਇਆ ਹੈਗਾ। ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਜੀ। ਪਰਮਾਤਮਾ ਸਭ ਤੇ ਨਵਾਂ ਸਾਲ ਜਿਹੜਾ ਆ ਖੁਸ਼ੀਆਂ ਭਰਿਆ ਲੈ ਕੇ ਆਵੇ।
ਨਵੇਂ ਸਾਲ ਨੂੰ, ਨਵੇਂ ਸਾਲ ਨੂੰ ਤੁਹਾਨੂੰ ਪਤਾ ਹੀ ਹੋਊਗਾ ਕੀ ਆ।
ਤੇ ਤੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਤੇ ਤੁਹਾਡੇ ਸਾਰਿਆਂ ਤੇ ਨਵਾਂ ਸਾਲ ਵਧੀਆ ਆਵੇ, ਖੁਸ਼ੀਆਂ ਭਰਿਆ ਆਵੇ ਤੇ ਤਰੱਕੀਆਂ ਲੈ ਕੇ ਆਵੇ।
ऊपर से दिखा बम दो हज़ार दो हज़ार पच्चीस खत्म,
ਤੇ दो हज़ार पच्चीस अब जाने वाला है और दो हज़ार छब्बीस आने वाला है और खुशियां भी लाने वाला है हर घर में।
नीचे से निकला आलू, दो हज़ार छब्बीस चालू। सारे मिलकर पियो बियर आप सब।
ਅੱਜ ਫੇਰ ਮਸ਼ੀਨ 'ਚ ਕੱਪੜੇ ਧੋਣੇ ਪਾਤੇ ਆ।
ਮਸ਼ੀਨ ਦੇ ਉੱਪਰ ਨਾ ਵੀ ਫੱਟਾ ਰੱਖਤਾ ਹੂੰ, ਕੋਈ ਨਾ ਕੋਈ ਚੀਜ਼ ਇੱਥੇ ਰੱਖ ਹੋ ਜਾਂਦੀ ਆ ਤੇ ਫੇਰ ਮਸ਼ੀਨ ਤੇ ਦਿੱਕਤ ਆਉਂਦੀ ਆ।
ਹਮ, ਇੰਨਾ ਭਾਰਾ ਥੋੜੀ ਰੱਖੀਦਾ।
ਫਿਰ ਇਹ ਕੀ ਹੋਇਆ?
ਕਿਆ ਜਾਣੇ ਬਾਤ।
ਨਾਲੇ ਹਿਲਦੀ ਸੀ ਉਦੋਂ, ਹਿੱਲ ਕੇ ਇੱਥੇ ਆ ਕੇ ਵੱਜੀ ਵਿੱਚ। ਉਹ ਕੱਪੜਾ ਲੈ ਕੇ ਆਣਾ, ਫਰਿੱਜ ਸਾਫ਼ ਕਰਾਂ, ਦੂਜਾ ਲੈ ਕੇ ਆਉਣਾ ਜਿਹਨਾਂ ਗੱਡੀ ਸਾਫ਼ ਕਰੀ ਦੀ। ਤੇ ਕਿੱਥੇ ਦੀ ਆ ਪਿਆ।
ਜੱਸੂ ਜੀ ਸੋਹਣਿਓ, ਟੋਪੀਆਂ ਲਾਤੀਆਂ। ਬੋਲਦੇ ਲੱਡੂ ਲੈਣ ਦੀ ਮਾਈ ਨੇ ਟੋਪੀ ਲੈ ਲਈ, ਬਾਅਦ ਚ ਫੇਰ ਲਾਤੀ। ਸ਼ੈਤਾਨੀਆਂ ਦੇਖ ਲਓ। ਆਹ ਸਾਈਕਲ ਇਹਨੂੰ ਮੋਟੋ ਨੂੰ ਇੰਨੀ ਪਸੰਦ ਆਈ ਨਾ, ਬਸ ਇੱਥੋਂ ਨਹੀਂ ਉਤਰਦੀ ਇਹ। ਚੱਕ।
ਇੰਨੇ ਸਾਫ਼ ਕਰਿਆ ਕਰਾਂ ਸਾਫ਼ ਕੱਪੜੇ ਨਾਲ। ਕੱਲ੍ਹ ਨੂੰ ਨਵਾਂ ਸਾਲ ਆ, ਮੈਂ ਤਾਂ ਕੁਝ ਕਹਿਣਾ ਚਾਹੁੰਦੀ ਬਾਕੀ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਦੇ ਦਿਓ ਸਾਰਿਆਂ ਨੂੰ,
ਹੈਂ? ਨਵੇਂ ਸਾਲ ਦੀਆਂ ਮੁਬਾਰਕਾਂ ਦਿੰਦੀ ਸਾਰਿਆਂ ਨੂੰ, ਸਾਰੀ ਫੈਮਿਲੀ ਨੂੰ, ਆਪਣੇ ਭੈਣ ਭਰਾਵਾਂ ਸਾਰਿਆਂ ਨੂੰ।
ਸਾਰੀ ਫੈਮਿਲੀ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਜੀ ਲੱਖ ਲੱਖ। ਤੇ
ਤੁਸੀਂ ਨਵੇਂ ਸਾਲ 'ਚ ਕੀ ਕੁਛ ਕਰਨਾ ਚਾਹੁੰਦੇ ਹੋ? ਨਵਾਂ ਕੁਛ
ਨਵਾਂ ਕੀ ਕਰਨਾ ਚਾਹੁੰਦੇ?
ਹੈਂ?
ਕੁਛ ਆਪਣੇ ਆਪ ਨੂੰ ਬਦਲਣਾ ਚਾਹੁੰਦੇ ਨਵੇਂ ਸਾਲ 'ਚ ਕਿ ਇੱਦਾਂ ਹੀ ਰੱਖਣਾ ਚਾਹੁੰਦੇ ਆ?
ਕਿੱਦਾਂ ਰੱਖਣਾ ਜਿੱਦਾਂ ਦੇ ਅੱਗੇ ਉੱਤੇ।
ਨਹੀਂ, ਨਵੇਂ ਸਾਲ 'ਚ ਤੁਸੀਂ ਆਪਣੇ ਆਪ ਨੂੰ ਚੇਂਜ ਕਰੋਗੇ?
ਕੀ ਚੇਂਜ ਕਰੂੰਗੇ ਨਵੇਂ ਸਾਲ 'ਚ ਆਪਣੇ ਆਪ ਨੂੰ?
ਚੇਂਜ ਕੀ ਕਰੂੰਗੀ ਮੈਂ? ਬੜੀ ਤੋਂ ਬੜੀ ਸੂਟ ਬਦਲ ਲਊ।
ਉਹ ਗੱਲਾਂ ਸੂਟ ਦੀਆਂ।
ਸੂਟ ਦਾ ਦਿਮਾਗ 'ਚ ਫਿੱਟ ਹੋ ਗਿਆ ਇਦਾਂ ਕਿ ਬੇਅੰਤ।
ਹੋਰ ਕੀ, ਹੋਰ ਮੈਂ ਕੀ ਚੇਂਜ ਕਰਨਾ ਫਿਰ?
ਬਸ ਸੂਟ ਸੂਟ ਹੀ ਹੁੰਦੀ ਵੀ ਕੁਛ ਆਪਣੇ ਆਪ ਨੂੰ, ਮਤਲਬ ਕਿ ਕੁਛ ਅੱਗੇ ਕੁਛ ਸੋਚਿਆ, ਕੁਛ ਮੈਂ ਕਰੂੰਗੀ ਆ ਨਵੇਂ ਸਾਲ 'ਚ?
ਸੋਚਿਆ ਤਾਂ ਕੁਛ ਨਹੀਂ ਗਾ, ਕੀ ਕਰਾਂ।
ਚਲੋ ਹੁਣ ਕੱਲ ਨੂੰ ਹੀ ਸੋਚਿਓ। ਤੁਸੀਂ ਕੀ ਸੋਚਿਆ? ਆ ਵਾਕਿਆਂ ਤੋਂ ਪੁੱਛਦੇ ਆ, ਆਪੂ ਕੀ ਸੋਚਿਆ?
ਮੈਂ ਨਵੇਂ ਸਾਲ 'ਚ ਇਹ ਸੋਚਿਆ ਆ ਕਿ ਮੈਂ ਜੋ ਇਸ ਸਾਲ ਨਹੀਂ ਕਰ ਪਾਈ, ਉਹ ਮੈਂ ਨਵੇਂ ਸਾਲ 'ਚ ਕਰਨ ਦੀ ਕੋਸ਼ਿਸ਼ ਕਰਾਂਗੀ।
ਹੂੰ ਅੱਛਾ।
ਕਰਾਂਗੀ, ਮਤਲਬ ਕਿ ਜੋ ਮੇਰੇ ਰੀਝਾਂ, ਜੋ ਮੇਰੇ ਖੁਆਇਸ਼ਾਂ, ਉਹ ਮੈਂ ਥੋੜੀ ਜ਼ਿਆਦਾ ਮਿਹਨਤ ਹੋਰ ਕਰੂੰਗੀ ਤੇ ਨਵੇਂ ਸਾਲ 'ਚ ਕੁਛ ਆਪਣੇ ਆਪ ਨੂੰ ਥੋੜਾ ਸਕਸੈਸ ਬਣਾਉਂਗੀ ਹੋਰ। ਜੋ ਮੈਨੂੰ ਨਹੀਂ ਆਉਂਦਾ ਉਹ ਮੈਂ ਕਰੂੰਗੀ। ਬਾਕੀ ਸਭ ਤੋਂ ਵੱਡੀ ਤੰਦਰੁਸਤੀ ਹੈ, ਬਾਬਾ ਜੀ ਤੰਦਰੁਸਤ ਰੱਖਣ ਬਸ।
ਮੈਂ ਤਾਂ ਨਵੇਂ ਸਾਲ ਦੇ ਵਿੱਚ
ਨਾ ਇਹਨਾਂ ਦਾ ਸੁਣ ਲਓ।
ਹੁਣ ਨਹਾ ਲੈਣਾ, ਅਗਲੇ ਸਾਲ ਹੀ ਨਹਾਉਣਾ ਫਿਰ ਤੋਂ ਬਾਅਦ।
ਲੈ ਲਓ ਜੀ, ਗੱਲ ਕੋਈ ਹੋਰ।
ਅੱਜ ਨਹਾ ਕੇ ਅਗਲੇ ਸਾਲ ਨਹਾਉਣਾ,
ਪਤਾ ਨਹੀਂ ਮੈਂ ਕੀ ਕਹਿਣ ਲੱਗੀ।
ਸਾਲ ਬਾਅਦ। ਕੱਲ੍ਹ ਨੂੰ ਸਾਲ ਚੇਂਜ ਹੋ ਜਾਣਾ, ਇੱਕ ਸਾਲ ਬਾਅਦ ਹੋਣਾ। ਕੱਲ੍ਹ ਤੋਂ ਦੇ ਲਓ, ਅੱਜ ਤੋਂ ਬਾਅਦ ਕੱਲ੍ਹ ਨੂੰ ਇੱਕ ਸਾਲ ਬਾਅਦ ਹੋ ਜਾਣਾ। ਅੱਜ ਜੇ ਚੀਜ਼ ਲਈ ਕਹਿਣਾ ਸਾਲ ਹੋ ਗਿਆ।
ਹਾਂ, ਦੇ ਲੈ, ਇੱਕ ਦਿਨ ਹੀ ਦੇ ਲਾ, ਇੱਕ ਦਿਨ, ਇੱਕ ਦਿਨ ਨਾਲ ਹੀ ਦੋ ਹਜ਼ਾਰ ਪੱਚੀ ਆ। ਅੱਜ ਅੱਜ ਚੀਜ਼ ਲੈ ਲਈ, ਦੋ ਹਜ਼ਾਰ ਪੱਚੀ ਚ ਗਿਣੀ ਜਾਣੀ। ਜੇ ਕੱਲ ਨੂੰ ਲੈ ਗਈ, ਉਹ ਦੋ ਹਜ਼ਾਰ ਛੱਬੀ ਚ ਗਿਣੀ ਜਾਣੀ। ਦੇਖ ਲਓ ਕਿੰਨਾ ਫਰਕ ਆ, ਇੱਕ ਦਿਨ ਨਾਲ ਹੀ ਕਿੰਨਾ ਕੁਝ ਚੇਂਜ ਹੋ ਜਾਂਦਾ ਇੱਕ ਦਿਨ ਨਾਲ। ਜੇ ਅੱਜ ਆਪਾਂ ਕੁਝ ਲੈਨੇ ਆ, ਕਹਿਣਾ ਇਹ ਦੋ ਹਜ਼ਾਰ ਪੱਚੀ ਚ ਲਈ ਸੀ। ਜੇ ਕੱਲ ਨੂੰ ਲੈਨੇ ਆ, ਕਹਿਣਾ ਦੋ ਹਜ਼ਾਰ ਛੱਬੀ ਲਈ। ਸਿਰਫ ਇੱਕ ਦਿਨ ਦਾ ਫਰਕ ਆ।
ਕੀ ਹੈਗਾ, ਕੀ ਆ? ਚਾਦਰਾਂ ਯਾਰ ਲੈ ਲਈਆਂ। ਗੁਲਾਬ ਚਾਹੀਦਾ ਕਿਸੇ ਚੀਜ਼ ਦਾ? ਨਹੀਂ ਯਾਰ, ਕਿਹੜਾ ਕਿਹੜਾ ਦਿਖਾ ਦੇ ਗੁਲਾਬ ਇੱਕ ਵਾਰੀ ਲੈਣਾ ਤੇ ਇਹਨਾਂ ਨੇ। ਸਿੰਗਲ ਕਿੰਨੇ ਕਿੰਨੇ ਦਾ?
ਮੈਂ ਲਾ ਦਾਂਗੇ ਮੇਰਾ ਭਰਾ, ਕੋਈ ਨਹੀਂ ਰੇਟ। ਬਸ ਸ਼ਾਮ ਦਾ ਟਾਈਮ ਹੁਣ। ਇਹ ਚਾਦਰਾਂ ਭਾਜੀ ਬੈੱਡ ਦੀਆਂ।
ਇਹ ਚਾਦਰਾਂ ਹੈ।
ਹਾਂਜੀ ਹਾਂ,
ਇਹ ਤਾਂ ਹੋਰ ਤਰ੍ਹਾਂ ਦੀ ਗੱਲ ਹੈ।
ਇਹ ਗਰਮ ਗਲਾਫ ਹੈ ਵੀ, ਸਿੰਗਲ ਰਜਾਈਆਂ ਜੀ।
ਇਹਨਾਂ ਤੇ ਬੋਰ ਬਹੁਤ ਆਉਂਦੀ,
ਕੀ ਹੋਇਆ?
ਇਹਨਾਂ ਕੇ ਹਲਕੀ ਨਹੀਂ ਚੀਜ਼ ਦੇਖੋ ਫੜ ਕੇ ਨੇ।
ਬੋਰ ਬਹੁਤ ਆਉਂਦੀ ਇਹਨਾਂ ਤੇ, ਪਤਾ ਮੈਨੂੰ।
ਇਹ ਵੀ ਸਿੰਗਲ ਹੈ, ਆ ਵੀ ਸਿੰਗਲ ਹੈ ਬੀਬੀ। ਆਹ ਵਾਲੀ ਵੀ, ਇਹ ਵੀ ਸਿੰਗਲ ਹੈ। ਖੋਲ ਕੇ ਦਿਖਾਣੇ ਤੁਹਾਨੂੰ।
ਆ ਸੋਹਣਾ ਕੰਬਲ ਵਾਂਗੂ।
ਹੂੰ।
ਇਹੀ ਚੱਲਦੇ ਭਾਜੀ ਗਲਾਫ ਹੀ ਹੁਣ ਚੱਲਦੇ ਪਏ।
ਜੋ ਬੱਚੇ ਪਾਉਂਦੇ ਹੁੰਦੇ ਸੀ।
ਆਹ ਫੜਿਓ, ਖੋਲ ਕੇ ਦਿਖਾਉਂ ਤੁਹਾਨੂੰ।
ਆ ਦੇਖੀ ਅੰਦਰ ਕੀ ਕਰਦੀ ਕੁੜੀ
ਇਹ ਸਿੰਗਲ ਰਜਾਈਆਂ ਦੇ ਦੋ ਆ।
ਕਿੱਥੇ ਆ?
ਹੂੰ ਹੂੰ।
ਦੱਸਿਆ ਓਏ।
ਲਾਈਫ ਟਾਈਮ
ਆਇਆ ਭਾਈ ਬਾਹਰ ਆਇਆ, ਭਾਈ ਬਾਹਰ ਆਇਆ, ਭਾਈ ਆਇਆ, ਆਇਆ ਭਾਈ ਆਇਆ।
ਜਿਹੜੀ ਬਾਜਾਂ ਮਾਰਦੀ ਸੀ ਭਾਈ ਨੂੰ। ਆ ਗਿਆ ਭਾਈ ਬਾਹਰ।
ਇੱਧਰ ਤੇ ਇੱਕ ਇਹ ਕਲਰ, ਇੱਕ ਆਹ ਕਲਰ ਵੀ ਦੇਖ ਲਓ।
ਕਿੰਨੇ ਕਿੰਨੇ ਦਾ ਹੈ?
ਇਹ ਭਾਜੀ ਇੱਕ ਤਾਂ ਆਪਾਂ ਚਾਰ ਸੌ ਦਾ ਵੇਚਿਆ, ਜੇ ਤੁਸੀਂ ਦੋ ਲੈ ਲਓਗੇ ਫਿਰ ਤੁਹਾਨੂੰ ਸਸਤੇ ਲਾ ਦਾਂਗੇ। ਸ਼ਾਮ ਦਾ ਟਾਈਮ ਹੈ ਬਸ।
ਕਿੰਨੇ ਦਾ ਵਿੱਚ?
ਚਾਰ ਸੌ ਦਾ ਵੇਚੀਦਾ ਇੱਕ।
ਡਬਲ ਬੈੱਡ ਦਾ ਹੈ?
ਇਹ ਸਿੰਗਲ ਦੀਵਾਨ ਦੀ ਰਜਾਈ ਆ, ਫੜਿਓ।
ਚਾਰ ਸੌ ਦਾ ਨਹੀਂ।
ਸਿੰਗਲ ਦੀ ਆ।
ਜੇ ਜੇ ਦੋ ਲੈਣੇ ਫਿਰ ਤੁਹਾਨੂੰ ਲਾ ਦਿੰਦੇ ਇੱਥੇ ਹੀ ਰੇਟ ਤੇ।
ਦੋ ਨਹੀਂ ਲੈਣੇ, ਇੱਕੋ ਹੀ ਲੈਣਾ। ਜੇ ਵੀ ਰੇਟ ਬਣੂਗਾ ਫੇਰ ਲੈਣਾ। ਹਮ।
ਹਾਂ, ਇੱਦਾਂ ਖੋਲੋ।
ਇਹ ਕੀ ਆ?
ਇਹ ਵੀ ਗਲਾਫ ਹੀ ਆ।
ਗਲਾਫ ਹੀ ਆ।
ਸਿੰਗਲ ਦਾ, ਡਬਲ ਦਾ ਹੈ?
ਸਿੰਗਲ ਦਾ,
ਇਹ ਸਿੰਗਲ ਦੇ ਆ ਭਾਜੀ ਦੋ।
ਸਿੰਗਲ ਦਾ।
ਸਿੰਗਲ ਦਾ।
ਅੱਛਾ, ਸਿੰਗਲ ਸਿੰਗਲ ਦੇ ਆ ਨਾ?
ਹੂੰ।
ਹਾਂ, ਨਹੀਂ, ਡਬਲ ਦਾ ਵੀ ਹੈਗਾ, ਡਬਲ ਦਾ ਪਿਆ ਇੱਕ ਹੀ।
ਇਹ ਕੱਲੀ ਕੱਲੀ ਨੂੰ ਚਾੜਨੇ ਵਾਲੇ ਆ?
ਆਹੋ, ਕੱਲੀ ਜਾਈ ਨਹੀਂ ਹੁੰਦੀ ਜਿੱਦਾਂ ਇਹ ਲਈਆਂ ਤੇ ਜਿਹੜੀਆਂ।
ਹਾਂਜੀ, ਇਹ ਇਕੱਲੇ ਇਕੱਲੇ।
ਅੱਛਾ।
ਇਹ ਦੋ ਲੈ ਲੈਣੇ ਤਾਂ ਸਸਤੇ ਪੈ ਜਾਣਗੇ ਰੇਟ ਤੁਹਾਨੂੰ ਕਰਕੇ, ਕੋਈ ਨਹੀਂ, ਥੋੜਾ ਹੀ ਹੁੰਦਾ ਉੱਦਾਂ ਹੀ। ਹੋਰ ਬੈੱਡ ਦੀ ਰਜਾਈ ਦਾ ਦੇਖਣਾ, ਦੇਖ ਲਓ।
ਨਹੀਂ, ਉਹ
ਚਾਦਰਾਂ ਦੇਖ ਲਓ ਕੋਈ ਡਬਲ ਬੈੱਡ ਦੀਆਂ, ਦੀਵਾਨ ਬੈੱਡ ਦੀਆਂ ਦੇਖ ਲਓ। ਇਹ ਵਾਲੀਆਂ ਲਾਸਟ ਹੀ।
ਕਿੰਨੇ ਦੀ ਆ?
ਇਹ ਸਾਢੇ ਅੱਠ ਸੌ ਦੀ ਚਾਦਰ ਉੱਦਾਂ, ਜੇ ਤੁਸੀਂ ਦੋ ਲੈਣੀਆਂ ਭਾਈ ਤੁਹਾਨੂੰ ਲੈਸ ਕਰ ਦਾਂਗੇ ਰੇਟ। ਇਹਦੇ ਨਾਲ ਦੇ ਗਲਾਫ ਲੈ ਇਹਨਾਂ ਨੇ ਨਾਲ ਦੇ ਨੇ ਇੱਧਰ।
ਹਮ।
ਹਾਂਜੀ, ਡਬਲ ਬੈੱਡ ਦੀ ਲੈਣੀਆਂ ਘੱਟ ਕਰ ਦਿੰਦੇ ਰੇਟ, ਸਸਤੇ ਪਾ ਦਾਂਗੇ, ਦੇਖ ਲਓ।
ਨਹੀਂ ਨਹੀਂ।
ਕਿੰਨੇ ਦੀ ਇੱਕ?
ਇਹ ਭਾਈ ਸਾਢੇ ਅੱਠ ਸੌ ਵਿੱਚ
ਸਾਢੇ ਅੱਠ ਸੌ ਦੀ।
ਉਹ ਬੱਲੇ।
ਤੁਹਾਨੂੰ ਲੈਸ ਕਰ ਦਾਂਗੇ ਬਿਲਕੁਲ ਜਾਇਜ਼ ਰੇਟ। ਜੇ ਲੈਣੀ ਹੈ ਤਾਂ ਦੇਖ ਲਓ।
ਸਾਢੇ ਅੱਠ ਸੌ, ਅੱਠ ਸੌ ਦੀ ਚਾਦਰ।
ਨਹੀਂ, ਇੰਨੇ ਤਾਂ ਨਹੀਂ ਹੁੰਦੇ।
ਇਹ ਸ਼ਨੀਲ ਦੀ ਹੈ ਨਾ ਵੀਰ ਜੀ ਵੈਲਵਟ।
ਜੇ ਦੇਣੇ ਤਾਂ ਸਹੀ ਜੇ ਲਵਾ ਲਾ।
ਦੇ ਦੋ, ਕਿੰਨੇ ਦੇਣੇ ਜਾਇਜ਼ ਜਾਇਜ਼? ਕਿਹੜੀ ਲੈਣੀ ਹੈ? ਦੇ ਦੋ, ਜਾਇਜ਼ ਦੇ ਦੋ ਬਸ।
ਵੈਲਵਟ ਆ ਨਾ ਇਹ।
ਦਿਲ ਕਰਦਾ ਲੈ ਲੈ, ਨਹੀਂ ਦਿਲ ਕਰਦਾ ਰਹਿਣ ਦੇ, ਐਵੇਂ ਕਦੋਂ
ਕੀ ਕਰਨਾ?
ਜੇ ਫਿਰ ਜੇ ਭਾਰੀ ਲੈਣੀ ਜ਼ਿਆਦਾ ਫਿਰ ਆਹ ਹੈਗਾ ਤੇ ਅੱਠ ਸੌ ਦੀ ਚਾਦਰ ਹੈ ਇਹ, ਇੱਕੋ ਰਹਿ ਗਈ ਲਾਸਟ।
ਅਗਲੇ ਟਾਈਮ ਕਰਾਓ।
ਦੇਖੋ ਫੜ ਕੇ ਚਾਦਰ ਨਾਲ।
ਅੱਛਾ, ਹਾਂ, ਜਿੱਦਾਂ ਦੀ ਵਿਛਾਈ ਉੱਦਾਂ ਦੀ ਆ ਇਹ।
ਇਹ ਦੇਖੋ ਫੜ ਕੇ ਪੀਸ।
ਹਮ।
ਹਮ।
ਚਲੋ ਕੋਈ ਨਹੀਂ, ਤੁਸੀਂ ਉਹਦੇ ਕੱਟ ਲਓ।
ਲੋਕ ਜੈਕਟ ਜਿਹੜੀ ਹੁੰਦੀ, ਜੈਕਟ ਲੌਂਗ।
ਉਹ ਕਿੱਥੇ ਚਾਦਰਾਂ ਹੀ ਇਹ ਤਾਂ
ਨਹੀਂ, ਆਪਣੇ ਕੋਲ ਨਹੀਂ ਉਹ ਵਾਲਾ ਸਮਾਨ ਨਹੀਂ ਆਹ ਕੱਪੜੇ ਚੱਕੋ।
ਚਾਹ ਤਾਂ ਨਹੀਂ ਪੀਣੀ?
ਨਹੀਂ, ਬਸ ਮੇਰਾ।
ਲੈ ਲਓ, ਪੀਣੀ ਬਣਾਉਣੀ ਆ।
ਨਹੀਂ ਜੀ ਭਾਜੀ, ਸ਼ੁਕਰੀਆ, ਬਹੁਤ ਮਿਹਰਬਾਨੀ।
ਨਾ, ਇੰਨੇ ਦਾ ਪੀਣੀ ਦਾ।
ਲੈ ਲਓ ਭੈਣ ਜੀ, ਲੈਣੀਆਂ ਤਾਂ ਚਾਦਰਾਂ ਵਧੀਆ ਹੈ, ਲਾ ਦਾਂਗੇ ਲੈਸ ਰੇਟ ਤੇ। ਸ਼ਨੀਲ ਦੀਆਂ ਲੈ ਲਓ, ਨਾਲੇ ਬੋਰ ਵੀ ਨਹੀਂ ਆਏਗੀ ਕੱਪੜੇ ਤੇ।
ਕਿੱਥੋਂ ਆਏ ਤੁਸੀਂ?
ਹਾਂਜੀ, ਆਪਾਂ ਹੁਸ਼ਿਆਰਪੁਰ ਤੋਂ ਭਾਜੀ।
ਉਹ ਉੱਦਾਂ ਕਿੱਥੋਂ ਮੇਨ?
ਆਪਾਂ ਹੁਸ਼ਿਆਰਪੁਰ ਹੀ ਘਰ ਆਪਣੇ।
ਹੁਸ਼ਿਆਰਪੁਰ ਦਾ ਤੁਹਾਡਾ?
ਹਾਂਜੀ।
ਇੱਥੇ ਪੰਜਾਬ ਦੇ ਤੁਸੀਂ?
ਹਾਂਜੀ।
ਅੱਛਾ। ਤਾਂ
ਉਹਦਾ ਵੀ ਘੱਟ ਕਰ ਲੈਣਾ ਸੀ।
ਪੰਜ ਸੌ ਨਹੀਂ ਦੇਣੇ ਦੋਨੇ ਉਹਨੇ।
ਛਾੜ ਸਹੀ ਦੇ ਦਿੱਤਾ ਨਾ ਦੋ ਸੌ ਦਾ।
ਹੂੰ।
ਉਹ ਇਹਨਾਂ ਨੇ ਚਾਰ ਸੌ ਦਾ ਲਿਆ।
ਉਹ ਮਹਿੰਗਾ ਲੈ ਲਿਆ।
ਹਮ।
ਇਹ ਚਾਰ ਸੌ ਦੇ ਦੋ ਦੇ ਦੇਣੇ ਉਹਨੇ।
ਆਹ ਵਰਤੋਂ ਦੋ ਆ ਜਾਂਦੇ ਆ ਮੁੰਡੇ ਮਹਿੰਗਾ ਲੈ ਲਿਆ।
ਆਹੋ, ਭਾਵੇਂ ਇੱਕ ਹੋਰ ਇੱਧਰ ਲੈ ਲੈਂਦੇ।
ਨਾਲੇ ਸੇਮ ਹੋ ਜਾਣੇ।
ਸੌ ਦੇਣਗੇ ਨਾ, ਉਹ ਦੂਜਾ ਵੀ ਦੇ ਦੇਣਾ।
ਹੂੰ।
ਸਹੀ ਸੀ ਰੇਟ ਨੇ ਨਾ ਜਿਹਨਾਂ ਨੇ ਆ ਚਾਰ ਸੌ ਦਾ ਲਿਆ।
ਪਰ ਉਹ ਚ ਤਾਂ ਇਹ ਚ ਫਰਕ ਆ ਕਿ ਸੇਮ ਹੀ ਆ?
ਦੋ ਹੀ ਚਾਹੀਦੇ, ਇੱਕ ਸੀ ਤਾਂ ਕੀ ਕਰਨੇ ਫਿਰ ਦੋ?
ਨਹੀਂ, ਮੈਂ ਕਿਹਾ ਉਹ ਚ ਤਾਂ ਇਹ ਚ ਫਰਕ ਸੀ ਕਿ ਸੇਮ ਹੀ ਆ ਜਿਹੜਾ ਚਾਰ ਸੌ ਦਾ ਲਿਆ?
ਹੂੰ, ਉਹਦੇ ਉੱਤੇ ਤੇ ਫਰਕ ਕਿੰਨਾ, ਉਹ ਚ ਬੂਲ ਲੱਗੀ ਆ ਅੰਦਰ, ਜਿੱਦਾਂ ਜੈਕਟਾਂ ਅੰਦਰ ਲੱਗੀ ਹੁੰਦੀ ਉਦਾਂ ਲੱਗੀ ਆ ਉਹਦੇ ਵਿੱਚ।
ਅੱਛਾ ਅੱਛਾ।
ਇਹ ਉਦਾਂ ਹੀ ਆ।
ਤੇ ਫਰਕ ਆ।
ਇਹ ਕੱਪੜਾ ਹੀ ਆ ਇਕੱਲਾ, ਇਹ ਆ ਮਈ ਸੌ ਡੇਢ ਸੌ ਰੁਪਏ ਵਾਲਾ। ਹੁਣ ਤੂੰ ਅੱਗ ਹੀ ਬਾਲੀ ਜਾਣੀ ਤਿੰਨ ਮਹੀਨੇ।
ਬਲਦੀ ਨਹੀਂ ਬਾਲਣ ਗਿੱਲਾ।
ਕਲ ਲਿਫਾਫਾ ਵਿੱਚ ਪਾ ਤਾਂ ਧੂਏ ਨਾਲ ਭਰਤਾ ਮੈਨੂੰ ਵੀ।
ਬਾਲਣ ਹੀ ਹੈ ਨਹੀਂ ਚੱਜਦਾ, ਆਹ ਗਿੱਲਾ ਆ ਬਾਲਣ।
ਸੁੱਕਾ ਤਾਂ ਹੈਗਾ ਉਹ।
ਅਗਲੇ ਸਾਲ ਤੱਕ ਅੱਗ ਹੀ ਬਾਲੀ ਜਾਣੀ ਆ।
ਬਲਦਾ ਹੀ ਨਹੀਂ ਆ ਤਾਂ ਬਾਲਣ। ਪਤਾ ਨਹੀਂ ਕਿੱਦਾਂ ਦਾ ਇਹ, ਧੂੰਆਂ ਕਰੀ ਜਾਂਦਾ, ਬਲਦਾ ਨਹੀਂ। ਉਦੋਂ ਦੀ ਸੀਟੀ ਇੱਕ ਨਹੀਂ ਵੱਜੀ। ਅੱਧੀ ਰਾਤ ਕਰ ਦੇਣੀ ਦਾਲ ਨੂੰ।
ਮੈਂ ਲੈ ਗਿਆ ਹੈਂ।
ਇਹਦਾ ਅਹ, ਚੱਲਦੀ ਹੈ ਤਾਂ ਕਿੱਦਾਂ? ਫੜ ਲਓ ਇਹਨੂੰ।
ਫੜ ਲਓ, ਫੜ ਲਓ। ਇਹ ਕਦੋਂ ਦਮਦੀ ਆ?
ਠੀਕ ਹੋਇਆ।
ਦੇਖੀ,
ਉਹ ਘੁੰਮਦਾ ਦੇ ਗੋਲਾ ਕਿੱਦਾਂ ਹੈਂ। ਬਸ ਹੋ ਗਿਆ, ਸੁੱਕ ਗਏ, ਸੁੱਕ ਗਏ, ਆਪੀ ਹੋ ਜਾਣੀ ਆ।
ਬੰਦ ਕਰ ਦੇਣੀ ਤਾਂ।
ਤੇਤੀ ਮਿੰਟ ਪਏ ਆ। ਮੈਂ ਕਹਿੰਦੀ ਆਹ ਕੱਪੜੇ ਪਾ ਕੇ ਚੱਲ ਜਾਣੇ ਸੀ ਨਾ।
ਤੇਤੀ ਮਿੰਟ ਥੋੜੇ ਹੁੰਦੇ ਆ? ਤੇਤੀ ਮਿੰਟ ਆ, ਤੇਤੀ ਸਕਿੰਟ ਨਹੀਂ।
ਫਿਰ ਇਹ ਕੀ ਆ ਹੁਣ? ਸੋ ਤਾਂ ਗਏ ਕੱਪੜੇ।
ਸੁਕਾਉਣੇ ਨਹੀਂ ਉਹਨਾਂ ਨੇ।
ਅੱਛਾ।
ਉਹ ਚ ਸਿੱਟ ਜਾਈਏ?
ਨਹੀਂ, ਪਾਣੀ ਨਿਕਲਦਾ ਹੁਣ। ਪਤਾ ਨੀ ਕੀ ਕਰਦੀ ਐ, ਜਾਦੂ ਕਰਨੀ ਜਿਹੀ।
ਇਹ ਕਹਿੰਦੇ ਸਟੈਂਡ ਤੋਂ ਲਾ ਕੇ ਥੱਲੇ ਰੱਖੋ, ਫੇਰ ਨਹੀਂ ਘੁੰਮਣੀ ਇਹ।
ਮਸ਼ੀਨ ਵੀ ਜਾਦੂ ਕਰਨੀ ਜਿਹੀ ਆ, ਜਾਦੂ ਜੇ ਕਰਦੀ ਰਹਿੰਦੀ ਆ।
ਕਿੱਦਾਂ ਕਰੀਏ ਫਿਰ ਹੁਣ?
ਮਸ਼ੀਨ ਵੀ ਰਹਿ ਗਈ ਜਿਹੀ ਆ।
ਹੈਂ,
ਕਿੱਦਾਂ ਕਰੀਏ ਫਿਰ ਹੁਣ? ਦੇਖ ਕੇ ਜਾਣਾ ਅਗਲਾ ਸਟੈਪ ਫਿਰ।
ਹੋਇਆ ਨੀ ਬੰਦ ਆਪੇ ਹੀ।
ਹੋਰ ਨਾ ਇਹ ਬਾਹਰ ਆਈ ਹੋਵੇ।
ਐਂ ਬਾਹਰ ਆਈ ਹੋਵੇ।
ਸਟੈਂਡ ਨਹੀਂ ਰੱਖਣੇ ਚਾਹੀਦੇ ਸਾਨੂੰ ਥੱਲੇ। ਉਹਨੇ ਵੀ ਵੇਚਣ ਦੇ ਬਾਰੇ ਰੱਖ ਗਏ ਉਹ ਵੀ। ਸਟੈਂਡ ਤੋਂ ਬਿਨਾਂ ਕਹਿੰਦੇ ਸਹੀ ਹੈ ਥੱਲੇ। ਹੁਣ ਇੱਕ ਮਿੰਟ ਤੋਂ ਬਾਅਦ ਦੇਖਦੇ ਕੀ ਹੁੰਦਾ। ਆਹ ਸਟੈਪ ਲੈ ਲੈਂਦੇ ਕੀ ਹੁੰਦਾ। ਨਹੀਂ ਟੁੱਟੇ ਕਿ ਟੁੱਟ ਗਿਆ ਉਹ?
ਟੁੱਟਿਆ ਨਹੀਂ, ਕੱਪੜਿਆਂ ਦੇ ਉੱਤੇ ਡਿੱਗਿਆ ਉਹ ਤੇ ਗਲਾਸੀ ਡਿੱਗੀ ਇੱਥੇ, ਸਾਰਾ ਸਾਬਣ ਸੁਬਣ ਟੁੱਟ, ਉਹ ਮਾਰਿਆ ਚੱਕ ਕੇ।
ਅੱਛਾ। ਹਾਂ ਲੈ, ਆ ਫੱਟਾ ਵੀ ਚੱਕ ਕੇ ਮਾਰਿਆ।
ਫੱਟਾ ਵੀ ਚੱਕ ਕੇ ਮਾਰਿਆ ਇੱਥੇ ਡਿੱਗਿਆ।
ਹਾਂ ਲੈ, ਇੰਨੀ ਜ਼ੋਰ ਨਾਲ ਹਿੱਲੀ ਐ।
ਉਹ ਪਤਾ ਕਿੰਨੀ ਜ਼ੋਰ ਨਾਲ ਪਈ ਉਹ।
ਹਾਂ ਲੈ, ਕਹਿੰਦੇ
ਇਹ ਕਾਹਤੋਂ ਏਦਾਂ ਕਰਦੀ ਆ ਮਸ਼ੀਨ?
ਕੀ ਪਤਾ ਜਿ- ਜਿਹਲੇ ਬੰਦ ਹੋਈ ਨਾ, ਉਹ ਰੋਣਾ ਪਿਆ ਇਹਨੂੰ।
ਕਰਦੀ ਹੁੰਦੀ ਇਦਾਂ। ਹਲੋਣਾ ਹਲੋਣਾ ਵੀ
ਬੰਦ ਕਰਤੀ ਤੁਸੀਂ?
ਮੈਂ ਬੰਦ ਨਹੀਂ ਕੀਤੀ, ਮੈਂ ਵੀ ਕੁਛ ਵੀ ਕੀਤਾ, ਮੈਂ ਨਹੀਂ।
ਤੈਨੂੰ ਆਪਣਾ ਫਿਕਰ ਪੈ ਗਿਆ ਹੋਣਾ ਕਿਤੇ ਮੈਂ ਨਾ ਉੱਪਰ ਫੜ ਕੇ ਮਾਰਾਂ।
ਇਹਦੇ ਮੈਨੂੰ ਨਾ ਚੱਕ ਕੇ, ਮੰਮੀ ਕਹਿੰਦੀ ਇਹਨੂੰ ਮਾਰੇ ਕਿਤੇ।
ਮੈਂ ਤੈਨੂੰ ਆਪਣਾ ਫਿਕਰ ਪੈ ਗਿਆ ਹੋਣਾ ਕਿਤੇ ਮੈਂ ਨਾ ਫੜ ਲਵਾਂ।
ਜ਼ੋਰ ਤੇ ਜ਼ੋਰ ਮਾਰ ਕੇ ਸਾਰਾ ਮਾਰਿਆ ਚੱਕ ਕੇ।
ਹਾਂ ਲੈ।
ਕੌਲਾ ਬਚ ਗਿਆ, ਉਹ ਮਹਿੰਗਾ ਸੀ ਉਹ।
ਕੌਲੀ ਤੇ ਬਚ ਗਈ, ਉਹ ਤਾਂ ਉੱਥੇ ਰੱਖੀਆਂ ਮੈਂ ਕੱਪੜੇ।
ਮਾਈਕ੍ਰੋਵੇਵ ਨਾਲ ਮਿਲਿਆ, ਮੁੜ ਕੇ ਮਿਲਣਾ ਹੀ ਨਹੀਂ ਉਹ।
ਕੱਪੜੇ ਨਾਲ ਡਿੱਗਿਆ ਤਾਂ ਬਚਿਆ।
ਅੱਛਾ,
ਸ਼ੁਕਰ ਆ।
ਆਹੋ।
ਸ਼ੁਕਰ ਕੱਪੜੇ ਮੋਹਰੇ ਪਏ ਸੀ।
ਆਹ ਸੌਂ ਵੀ ਗਈ ਆ।
ਲਓ ਜੀ, ਕੱਪੜੇ ਜਿਹੜੇ ਧੋ ਹੋ ਗਏ ਆ ਤੇ ਇਹਨਾਂ ਹੁਣ ਸੁੱਕਣੇ ਪਾਉਣਾ। ਰਾਤ ਦਾ ਟਾਈਮ ਹੋ ਚੁੱਕਿਆ ਆ ਤੇ ਗਿੱਲੇ ਗਿੱਲੇ ਆ, ਤਾਂ ਪੂਰੀ ਚੰਗੀ ਤਰ੍ਹਾਂ ਨਹੀਂ ਸੁਕਾਉਂਦੀ ਹੈਗੀ। ਵਿੱਚ ਕੋਈ ਫੰਕਸ਼ਨ ਹੋਣਾ ਉਹ ਵੀ ਸੁਕਾਉਣ ਵਾਲਾ ਮੈਨੂੰ ਲੱਗਦਾ। ਕਰਨੀ ਪੈਣੀ ਸਟੱਡੀ ਇੱਥੇ ਥੋੜ੍ਹੀ। ਸੁੱਕੀ ਜਾਣਾ, ਤਰੇਲੀ ਪੈਣ ਤੇ ਹੀ ਆ। ਲਾਈਟ ਹੀ ਚਲ ਗਈ, ਹੁਣ ਅਗਲਾ ਸਟੈਪ ਲਾਈਟ ਤੇ ਹੋਣਾ।
ਕਿਉਂ?
ਆ ਗਈ ਲਾਈਟ।
ਕੋਈ ਇਹਦੇ ਅੰਦਰ ਕਲਰ ਆ, ਕਲਰ ਆ ਇਹਦੇ ਅੰਦਰ।
ਕੀ ਦੇਖੀਏ?
ਧਿਆਨ ਨਾਲ ਦੇਖੋ, ਧਿਆਨ ਨਾਲ ਆ ਦੇਖੋ।
ਆ ਕੋ ਚੱਲਿਆ, ਲਾਈਟ ਹੈ ਨੀ ਗੀ। ਲਾਇਆ ਕੁਛ? ਲਾਈਟ ਹੈ ਨੀ ਗੀ, ਲਾਈਟ ਹੈ ਨੀ ਗੀ।
ਹੈ ਨਹੀਂ ਇਸ ਪਾਣੀ ਥੋੜਾ ਜਿਹਾ।
ਸਰਜੂ ਲਾਈਟ ਫਰਿੱਜ ਤੇ ਲਾਈ ਨਹੀਂ ਖਰੇ ਸਵੇਰ ਦੀ ਅੱਜ।
ਪਾਪਾ, ਕੱਲ ਦੁਨੀਆ ਖਤਮ ਹੋ ਜਾਣੀ ਹੈਂ?
ਤੈਨੂੰ ਕੌਣ ਕਹਿੰਦਾ?
ਦੇਖੇ, ਉਹ ਸਾਰੇ ਜਣੇ ਕਹੀ ਜਾਂਦੇ ਆ।
ਤੁਸੀਂ ਕਹੀ ਜਾਂਦੇ? ਸਾਰੇ ਜਾਣੇ ਕੌਣ ਕਹਿੰਦੇ ਆ?
ਮੈਂ ਕਿਹਾ ਐਲਈਡੀ ਤੇ ਦੇਖਿਆ ਮੈਂ।
ਦੱਸ, ਪਾਗਲ ਆ ਤੂੰ? ਉਹ ਪੁੱਤ ਉੱਤੇ ਵੀਡੀਓ ਬਣਾਉਂਦੇ ਰਹਿੰਦੇ ਉਹ।
ਮੈਂ ਕਿਹਾ ਸੱਚੀ ਖ- ਖਤਮ ਹੋ ਜਾਣੀ।
ਕੱਲ੍ਹ ਨਵਾਂ ਸਾਲ ਆ ਪੁੱਤ, ਕੱਲ੍ਹ ਨੂੰ ਸਾਲ ਚੇਂਜ ਹੋ ਜਾਣਾ।
ਇਸ ਤੋਂ ਬਾਅਦ ਦੋ ਹਜ਼ਾਰ ਸੱਤ, ਦੋ ਹਜ਼ਾਰ ਛੇ ਹੋ ਜਾਣਾ, ਦੋ ਹਜ਼ਾਰ ਸੱਤ।
ਲਓ ਜੀ, ਦੋ ਹਜ਼ਾਰ ਸੱਤ ਆ ਜਾਣਾ ਜੀ ਕੱਲ੍ਹ ਨੂੰ ਸਹਿ ਦੇ ਮੁਤਾਬਿਕ।
ਹਾਂ, ਦੋ ਹਜ਼ਾਰ ਛੇ ਹੋਣਾ।
ਛੱਬੀ, ਵੀਹ ਸੌ ਛੱਬੀ ਹੋ ਜਾਣਾ ਕੱਲ੍ਹ ਨੂੰ। ਤੇ ਕੱਲ੍ਹ ਨੂੰ ਇੱਕ ਤੇ
ਹਮ, ਕੱਲ੍ਹ ਸਕੂਲੇ ਚਲੋ।
ਛੁੱਟੀਆਂ ਪੈ ਤਾਂ ਗਈਆਂ, ਠੰਡ ਕਾਰਨ ਛੁੱਟੀਆਂ ਪੈ ਗਈਆਂ ਜੀ।
ਪੜੀਆਂ।
ਤੇ ਠੰਡ ਹੁਣ ਹੋ ਵੀ ਬਹੁਤ ਗਈ ਆ, ਅੰਦਰ ਬਹਿ ਵੀ, ਮਤਲਬ ਕਿ ਬਾਹਰ ਨਹੀਂ ਖੜ੍ਹੇ ਹੁੰਦਾ ਨਾ ਘੁੰਮ ਫਿਰ ਹੁੰਦਾ। ਤੇ ਤੁਸੀਂ ਇੱਦਾਂ ਕਰਿਓ, ਸਾਰਿਆਂ ਨੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬਹੁਤ ਪਿਆਰ ਦੇ ਰਹੇ ਹੋ ਸਾਡੇ ਸਾਰੇ ਵਲੌਗ ਨੂੰ, ਤੁਹਾਡਾ ਆਪਾਂ ਦਿਲੋਂ thank you ਕਰਦੇ ਹਾਂ।
ਯੈਸ ਬੌਸ।
ਪ੍ਰਮਾਤਮਾ ਤੁਹਾਡੇ ਲਈ ਨਵਾਂ ਸਾਲ ਖੁਸ਼ੀਆਂ ਭਰਿਆ ਲੈ ਕੇ ਆਵੇ ਤੇ ਤਰੱਕੀਆਂ ਲੈ ਕੇ ਆਵੇ, ਘਰ ਪਰਿਵਾਰ ਵਿੱਚ ਤੰਦਰੁਸਤੀਆਂ ਲੈ ਕੇ ਆਵੇ।
ਸਰ, ਤੁਸੀਂ ਦੱਸਿਓ ਮੇਰੀ ਸਕੂਟਰੀ ਕਿੰਨੀ ਪਸੰਦ ਸਾਰਿਆਂ ਨੂੰ ਮੇਰੀ ਸਕੂਟਰੀ ਪਸੰਦ ਆ?
ਤੇ ਦੱਸੋ ਜੀ, ਜੱਸੂ ਸੈਜੂ ਦੀ ਸਕੂਟਰੀ ਪਸੰਦ ਆ ਸਾਰਿਆਂ ਨੂੰ? ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ। ਤੇ ਬਾਕੀ ਹੁਣ ਆਪਾਂ ਖਾਣ ਗਏ ਆ ਰੋਟੀ, ਰੋਟੀ ਲੈਣ ਗਈ ਆ ਮੈਡਮ ਬਾਹਰ। ਤੇ ਤੂੰ ਖਾ ਲਈ ਰੋਟੀ? ਖਾਧੀ ਨਹੀਂ? ਤੇ ਜਿਹੜੀ ਆਪਣੀ ਜੱਸੂ ਆ, ਉਹ ਗਈ ਆ ਸੌਂ। ਉਹ ਗਈ ਸੀ ਸਾਡੇ ਨਾਲ ਹੀ ਦੁੱਧ ਲੈਣ ਜਦੋਂ ਆਪਾਂ ਗਏ ਸੀਗੇ, ਤੇ ਉਹ ਸੌਂ ਗਈ ਸੀ ਉਹਦੇ ਵਿੱਚ, ਗੱਡੀ 'ਚ ਹੀ ਸੌਂ ਗਈ ਸੀ ਪਹਿਲੇ ਹੀ ਉਹ। ਤੇ ਕੱਲ੍ਹ ਨੂੰ ਹੁਣ ਨਵਾਂ ਸਾਲ ਆ ਜਾਣਾ, ਤੇ ਕੱਲ੍ਹ ਨੂੰ ਪੁਰਾਣੀਆਂ ਚੀਜ਼ਾਂ ਸਾਰੀਆਂ ਚੱਕ ਕੇ ਸੁੱਟ ਦਿਓ ਬਾਹਰ ਤੇ ਕੱਲ੍ਹ ਨੂੰ ਲਿਆਓ ਨਵੀਆਂ ਚੀਜ਼ਾਂ ਸਾਰੀਆਂ।
ਕਿਉਂ? ਹਮ, ਪਾਪਾ, ਮੇਰਾ ਬੈਗ ਵੀ ਨਵਾਂ ਲੈ ਕੇ ਆਉਣਾ ਪੈਣਾ।
ਨੋ ਨੋ,
ਪਾਪਾ।
ਉਹ ਕਹਿੰਦੇ ਬੱਚਿਆਂ ਦੀ ਕੋਈ ਚੱਕਰ ਨਹੀਂ, ਬਾਕੀ ਲੈ ਆਓ।
ਮਾਰੀ ਬਾਜ।
ਪਾਈ ਪਾਈ।
ਲੈਣਾ ਕੀ ਆ ਤੂੰ? ਚੱਲ ਗਿਆ ਭਾਈ?
ਹਾਂ।
ਬਾਜ ਮਾਰ।
ਪਾਈ ਆਇਆ।
ਹਾਂ। ਹੈਂ?
ਕੀ ਕਹਿੰਦਾ?
ਉਹ ਚੱਲ ਗਿਆ।
ਚਾਦਰਾਂ ਲੈ ਲਓ, ਬੈੱਡ ਸ਼ੀਟਾਂ ਲੈ ਲਓ, ਗਲਾਫ ਲੈ ਲਓ, ਰਜਾਈਆਂ ਦੇ ਸਿੰਗਲ ਗਲਾਫ ਆ ਗਏ, ਡਬਲ ਗਲਾਫ ਆ ਗਏ, ਕੰਬਲਾਂ ਦੇ ਗਲਾਫ ਆ ਗਏ, ਰਜਾਈਆਂ ਦੇ ਗਲਾਫ ਆ ਗਏ ਜੀ।
ਪਾਪਾ, ਹਾਂ, ਪਾਈ ਆਈ।
ਕੀ ਕਹਿੰਦਾ ਭਾਈ?
ਹਾਂਜੀ, ਸਿੰਗਲ ਰਜਾਈ ਦੇ ਗਲਾਫ ਆ ਗਏ, ਡਬਲ ਰਜਾਈ ਦੇ ਗਲਾਫ ਆ ਗਏ, ਬੈੱਡ ਦੀਆਂ ਚਾਦਰਾਂ
ਹਾਂ, ਆਈ।
ਕਿੱਦਾਂ ਬਾਜ ਮਾਰਦੀ ਭਾਈ ਨੂੰ?
ਆਈਆਂ, ਡਬਲ ਸ਼ਨੀਲ ਵਾਲੀਆਂ ਚਾਦਰਾਂ, ਗਰਮ ਚਾਦਰਾਂ।
ਲੈਣੀ ਤੂੰ ਗਰਮ ਚਾਦਰ?
ਪਾਈ।
ਹਾਂਜੀ, ਕੀ ਕਰਦੀ?
ਕੁਛ ਨਹੀਂ, ਠੰਡ ਆ। ਠੰਡ ਕਿੰਨੀ ਆ ਨਾ?
ਹੈਂ?
ਠੰਡ ਕਿੰਨੀ ਆ?
ਠੰਡ ਬਹੁਤ ਆ, ਠੰਡ ਤੋਂ ਬਚ ਕੇ ਰਹੋ ਨਿਆਣਿਓ।
ਗਾਇਸ, ਦਾਦੀ ਆਪਣਾ ਤੂੰ ਟਾਟਾ ਸੁਣਿਆ?
ਹੈਂ?
ऊपर से ऊपर से डिगा बम, दो हज़ार पच्चीस खत्म, नीचे निकला आलू, दो हज़ार पच्चीस चालू।
ਹੂੰ।
सारे मिलकर पियो बियर, आप सबको हैप्पी न्यू ईयर।
ਅੱਛਾ।
हाँ जी, सबको हैप्पी न्यू ईयर।
ਹੂੰ। ਅੱਛਾ।
दादी चलिए बाथरूम करना। ਕੀ ਹੁੰਦੀ ਆ? ਦੇਖੀਏ ਇਹ ਕੀ ਹੁੰਦੀ ਹੈ।
ਵਨ, ਦੋ, ਤਿੰਨ, ਤਿੰਨ, ਚਾਰ, ਚਾਰ ਫੰਕਸ਼ਨ ਸਾਨੂੰ ਹੋਰ ਆ।
ਅੱਛਾ। ਹਾਂਜੀ। ਚਾਰ ਹੋਰ।
ਇੱਕ ਫੰਕਸ਼ਨ ਹੈਗਾ ਲੋਹੜੀ ਦਾ, ਦੂਜਾ ਫੰਕਸ਼ਨ ਹੈਗਾ ਲੋਹੜੀ ਦਾ, ਤੀਜਾ ਫੰਕਸ਼ਨ ਹੈਗਾ ਲੋਹੜੀ ਦਾ, ਜਿਹੜਾ ਚੌਥਾ ਫੰਕਸ਼ਨ ਆ ਨਾ, ਇਹ ਹਾਂ, ਉਹ ਟੁੱਟ ਉੱਠ ਗਈ।
ਹਾਂ। ਉੱਠੋ ਹੀ।
ਓਏ ਵੇ, ਆ ਜਾ, ਆ ਜਾ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਚੀਜੀ ਦਵਾ, ਆ ਜਾ, ਚੀਜੀ ਦਵਾ।
ਆ ਜਾ, ਆ ਜਾ ਸੋਹਣਿਓ, ਆ ਜਾਓ। ਹਾਂ, ਮੈਂ ਕਿਹਾ ਕੀ ਆ।
ਆ ਜਾ, ਆ ਜਾ ਸੋਹਣਿਆ, ਸੋਹਣਿਆ, ਆ ਜਾ ਸੋਹਣਿਆ, ਆ ਜਾ। ਰੁੱਸ ਗਈ ਉਹ, ਰੁੱਸ ਗਈ, ਰੁੱਸ ਗਈ।
ਇਹ ਕਿੱਦਾਂ ਉੱਠ ਗਈ?
ਉਹਨੂੰ ਮਨਾਉਣ ਜਾਣਾ, ਫੜੋ।
ਇਹ ਸੁ- ਉੱਠੀ ਸੀ, ਇਹ ਤਾਂ ਸੁੱਤੀ ਸੀ।
ਮਨਾਉਣ ਆਣਾ ਨੂੰ।
ਜਾ ਮਨਾਇਆ।
ਰੁਕ ਜਾ, ਟੌਫੀ ਲੈ ਕੇ ਮਨਾਉਂਦੀ ਹਾਂ।
ਦੇ।
ਕੀ ਹੋਇਆ?
ਆਵਾਜ਼ ਘੱਟ ਕਰ ਲੋ, ਆਵਾਜ਼ ਘੱਟ ਕਰ ਲੋ, ਆਵਾਜ਼ ਘੱਟ।
ਇੱਕ ਮਿੰਟ ਬਾਅਦ, ਇੱਕ ਮਿੰਟ ਮੋੜ ਵਿੱਚ।
ਹਾਏ, ਜਲੀਨ ਦੀਆਂ ਗੱਲਾਂ ਲਾਲ ਹੋ ਗਈਆਂ ਨੇ।
ਰੱਬਾ, ਆਹ ਨਵਾਂ ਲਿਆ ਸੀ ਅੱਜ। ਆ ਨਵਾਂ ਲਿਆ, ਆ ਨਵਾਂ ਲਿਆ ਹਾਂ, ਨਵਾਂ ਰਿਮੋਟ ਆ ਲਿਆ।
ਓਏ ਖੋੜ ਚੂ।
ਹਾਏ ਹਾਏ, ਚੱਲ ਗਈ, ਚੱਲ ਗਈ, ਚੱਲ ਗਈ, ਚੱਲ ਗਈ, ਚੱਲ ਗਈ, ਚੱਲ ਗਈ, ਚੱਲ ਗਈ,
ਹੈਂ?
ਜੱਸੂ ਕੀ ਹੋਇਆ?
ਚੱਲ ਗਈ।
ਜੱਸੂ ਕੀ ਮੰਗਦੀ? ਕਿਹਨੇ ਮਾਰਿਆ? ਦਾਦੀ ਨੇ ਕਿ ਦਾਦੀ ਨੇ?
ਉਹ ਕੋਈ ਨਾ ਖਿਲਾਈ ਹੋਣੀ ਆ ਉਹ।
ਦਾਦੀ ਕਿਹਨੇ ਮਾਰਿਆ?
ਮੈਂ ਕਿੱਥੇ ਜਾਈ? ਹਾਂ,
ਨੋ, ਕਿਹਨੇ ਮਾਰਿਆ?
ਆਹੋ, ਤੇ ਉਹਨੇ ਪੜਿਆ ਨਹੀਂ ਤਾਂ ਉਹ ਕਿਤੇ।
ਸਹਿਜ ਨੇ ਕਿ ਪਾਪਾ ਨੇ? ਕਿਹਨੇ ਮਾਰਿਆ? ਨਾ, ਚੱਲ ਦੌੜ ਬਾਹਰ, ਚੱਲ ਬਾਹਰ ਨਿਕਲ, ਚੱਲ ਬਾਹਰ, ਬਾਹਰ ਚੱਲ ਜਾ ਇੱਥੋਂ, ਚੱਲ ਜਾ ਬਾਹਰ, ਚੱਲ ਬਾਹਰ, ਚੱਲ ਬਾਹਰ, ਬਾਹਰ ਕੱਢਦੀ ਇਹਨੂੰ। ਚੱਲ ਬਾਹਰ, ਬਾਹਰ ਚੱਲ, ਉਧਰ ਬਣਾ ਕੇ ਲੈ ਕੇ ਦਾਦੀ ਦਾ।
ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਬਾਹਰ ਚੱਲ ਜਾ, ਬਾਹਰ ਚੱਲ ਜਾ, ਜਾਂਦੀ ਨੀ, ਚੱਲ ਬਾਹਰ, ਉਧਰ ਬਣਾ ਲੈ, ਚੱਲ ਬਾਹਰ, ਚੱਲ ਬਾਹਰ, ਚੱਲ ਬਾਹਰ।
ਮੈਂ ਆਉਣਾ ਹੀ। ਚਾਹ ਪੀਂਦੇ ਆ,
ਹੂੰ।
ਚਾਹ ਪੀਂਦੇ ਆ, ਪੀ ਲੋ।
ਚਾਹ ਪੀ ਲਈ? ਚਲੋ ਪੀ ਲਿਓ। ਹੋਰ ਫਿਰ ਕੀ ਕਰਦੇ ਹੁੰਦੇ ਆ?
ਕੁਛ ਨਹੀਂ, ਬਲੌਗ ਬਣਾਉਂਦੇ।
ਅੱਛਾ।
ਸਾਰਿਆਂ ਨੇ ਅੱਜ ਨਵੇਂ ਨਵੇਂ ਕੰਬਲ ਲਏ ਆ।
ਹੂੰ।
ਸਾਰਿਆਂ ਨੇ
ਉਹ ਨਵਾਂ ਨਵਾਂ ਗਲਾਫ ਲਿਆ ਸੀ।
ਨਵਾਂ ਲਿਆ ਸੀ।
ਸਾਰਿਆਂ ਨੇ ਨਵੇਂ ਕੰਬਲ ਲਏ, ਸਾਰਿਆਂ ਨੇ ਨਵੇਂ ਕੰਬਲ ਲਏ ਆ। ਸਾਰਿਆਂ ਅਲੱਗ ਅਲੱਗ ਕੰਬਲ ਨੂੰ ਲੱਗ ਪਏ।
ਹੋਰ?
ਉਹ ਲਾਗਾ ਮੇਰਾ ਲਾਗਾ।
ਹੂੰ। ਹੋਰ?
ਠੀਕ ਆ। ਹੋਰ ਬੋ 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 ਬੋ।
ਇਹ ਅੱਜ ਲਾਡੀ ਮੇਰਾ ਮੋਹਰ ਆ।
ਅੱਛਾ।
ਹੋਰ?
ਦਾਦੀ, ਤੂੰ ਲੜਦੇ ਆ ਨਾ ਤੂੰ ਨਾ?
ਹੋਰ?
ਹਾਂ, ਬਹੁਤ ਲੜਦੀ ਇਹਨਾਂ ਨਾਲ, ਡਾਂਗਾਂ ਫੜੀਆਂ ਆ। ਡਾਂਗਾਂ ਨਾਲ ਲੜਾਈ, ਡਾਂਗਾਂ ਨਾਲ ਹੁੰਦੀ ਲੜਾਈ, ਡਾਂਗਾਂ ਨਾਲ।
ਦਾਦੀ ਲੜਦੀ ਰਹਿੰਦੀ। ਅੱਛਾ, ਫਿਰ ਡੰਗ ਮਾ ਇੱਕ ਦੂਜੇ ਦੇ ਮਾਰ ਦਿਆ ਕਰੋ।
ਹੂੰ। ਹਾਂ, ਫਿਰ ਡਾਂਗਾਂ ਹੀ ਵਰਦੀਆਂ।
ਲੜਾਈ ਤਾਂ ਡਾਂਗਾਂ ਨਾਲ ਹੁੰਦੀ ਆ, ਇਹ ਤਾਂ ਕੁਛ ਨਹੀਂ, ਪਰ ਜੇ ਛੋਟੀ ਲੜਾਈ ਹੁੰਦੀ ਆ ਉਹ ਤਾਂ ਥੋੜੀ ਕੁ ਸਹੀ ਹੁੰਦੀ।
ਥੋ ਹਾਂ, ਛੋਟੀ ਥੋੜੀ ਹੁੰਦੀ ਆ।
ਛੋਟੀ ਹਲੇ ਥੋੜੀ ਹੁੰਦੀ ਆ,
ਵੱਡੀ ਖਤਰੇ ਵਾਲੀ ਲੜਾਈ ਹੁੰਦੀ ਵੱਡੀ।
ਖਤਰੇ ਵਾਲੀ ਹੁੰਦੀ। ਜੇ ਕੋਈ ਦਾਦੀ ਤੁਹਾਨੂੰ ਚੱਕ ਕੇ ਲਾਏ, ਤੁਸੀਂ ਕੀ ਕਰਨਾ?
ਮੈਨੂੰ ਚੱਕਣ ਵਾਲਾ ਕੌਣ ਜੰਮਿਆ?
ਮੈਂ ਦਾ ਮੈਂ ਡਾਂਗ ਵਾਲੀ ਨੇ।
ਕੋਈ ਜੰਮਿਆ ਚੱਕਣ ਵਾਲਾ? ਕੋਈ ਜੰਮਿਆ ਨਹੀਂ ਹੋਣਾ ਉਹਦੇ ਮਾਈ ਦੇ ਲਾਲ।
ਜੇ ਜਲੀਨ ਨੂੰ ਕਿਸੇ ਨੇ ਚੱਕ ਕੇ ਲੈ ਗਿਆ, ਤੁਸੀਂ ਪਿੱਛੋਂ ਮੈਂ ਕੀ ਕਰੂੰਗੀ, ਤੁਸੀਂ ਕੀ ਕਰੋਗੇ?
ਐਵੇਂ ਚੱਕ ਕੇ ਲੈ ਗਿਆ ਕੋਈ? ਕੋਈ ਚੱਕਣ ਨਹੀਂ
ਜੇ ਮੈਨੂੰ ਕੋਈ ਚੱਕ ਕੇ ਲੈ ਗਿਆ ਤੇ ਮੈਂ ਕੀ ਕਰੂੰਗੀ? ਮੈਂ ਸਿਰ 'ਤੇ ਬੱਟਾ ਮਾਰ ਸੁੱਟਣਾ। ਹਾਂ,
ਜਿਹੜਾ ਤੂੰ ਚੱਕ ਕੇ ਖੜੂਗਾ ਨਾ, ਉਹਦੇ ਸਿਰ 'ਚ ਪਹਿਲਾਂ ਬੱਟਾ ਮਾਰੀ,
ਫਿਰ ਡਾਂਗ,
ਇਹ ਗੱਲ ਹੋਈ।
ਫੇਰ ਮਾਰੀ ਡਾਂਗ ਸਿਰ 'ਚ।
ਫਿਰ ਉਹਨੇ ਡੰਡੀ ਵੜ ਦੇਣੀ।
ਹੋ ਗਏ ਦੰਦੀਆਂ ਵੱਢੀਆਂ।
ਏਦਾਂ ਹੀ ਹੋਣੀ ਚਾਹੀਦੀ ਆ।
ਇਹ ਲੱਤਾਂ ਲੱਤਾਂ ਤੇ ਬਾਹਾਂ ਤੇ ਦੰਦੀਆਂ ਵੱਢੀਆਂ ਆਪਣੇ ਛੱਡ ਕੇ ਦੌੜ ਜਾਣਾ।
ਛੱਡ ਕੇ ਦੌੜ ਜਾਣਾ ਮੈਂ।
ਹੂੰ।
ਇੰਨੀ ਤੇਜ਼ ਦੌੜਨਾ ਫਿਲਮ ਕੋਈ ਵੀ ਨਹੀਂ ਦੌੜ ਸਕਦਾ।
ਹੂੰ।
ਇੰਨੀ ਤੇਜ਼ ਦੌੜਨਾ ਨਾ, ਪਰ ਮੈਂ ਹੌਲੀ ਬਹੁਤ ਦੌੜਦੀ ਹਾਂ ਵੈਸੇ।
ਉਹ ਉੱਪਰ ਵਾਲੇ ਸੌਂ ਗਏ ਖੜੇ ਕਿ ਜਾਗਦੇ ਆ?
ਕੌਣ?
ਇਹ ਦੇਖਣਗੇ ਵੀਡੀਓ। ਉਹ ਉੱਪਰ ਵਾਲੇ ਸੌਂ ਗਏ, ਜਾਗਦੇ?
ਪਤਾ ਨਹੀਂ।
ਰੋਟੀ ਪਾਣੀ ਖਾਂਦੇ ਹੋਣੇ ਆ।
ਤੁਹਾਨੂੰ ਕਿੱਦਾਂ ਪਤਾ?
ਕਿੱਦਾਂ ਵਾਲੇ ਰੋਟੀ ਖਾਂਦੇ ਹੋਣੇ ਆ, ਨਹੀਂ ਹੋਰ ਕੀ ਕਰਦੇ।
ਸੋ ਗਏ ਹੋਣੇ ਆ ਜਦੋਂ ਵਲੋਗ ਦੇਖਦੇ ਹੋਗੇ। ਚਲੋ ਬਾਏ।
ਚੰਗਾ।
ਚੰਗਾ ਬਾਏ, ਟਾਟਾ, ਗੁੱਡ ਬਾਏ।
ਚੰਗਾ।
ਗਿਆ।
ਸਹਿਜ, ਵਾਈਫਾਈ ਦਾ ਬਟਨ ਬੰਦ ਕਰਕੇ ਔਨ ਕਰੀ।
ਹਾਂਜੀ।
ਹੁਣ ਜਾ।